ਹਾਂਜੀ, ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਸਾਡੇ chouhan dairy farm ਤੇ। ਅੱਜ ਦੀ ਵੀਡੀਓ ਵੀਰ ਮੇਰੇ ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਤੋਂ ਹੋਣ ਜਾ ਰਹੀ ਹੈ ਜੀ। ਇੱਥੇ ਵੀਰ ਦੇ ਕੋਲ 8 ਮਹੀਨਿਆਂ ਦਾ ਬਰਬਰੀ ਨਸਲ ਦਾ ਬੱਕਰਾ ਸੇਲ ਹੈ ਤੇ ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਜੀ, 7347498359। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਜਿਹੜੇ ਵੀਰਾਂ ਨੇ ਅਜੇ ਤੱਕ ਆਪਣਾ YouTube channel, Facebook page ਜਾਂ ਇੰਸਟਾ ਆਈਡੀ, ਜੋ ਕਿ chouhan dairy farm ਦੇ ਨਾਮ ਤੇ ਹੈ, ਅਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ ਜੀ, ਤਾਂ ਕਿ ਆਪਣੀਆਂ ਨਵੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਾਂ ਇਸੇ ਤਰ੍ਹਾਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆ ਸਕੀਏ। ਹਾਂਜੀ, ਬਰਬਰੀ ਨਸਲ ਦਾ ਬਹੁਤ ਸੋਹਣਾ ਬੱਕਰਾ ਗਾ ਤੇ ਇਹਨਾਂ ਦੇ ਵਿੱਚੋਂ ਜੋ ਇੱਕ ਸਾਹਮਣੇ ਇਹ ਬੱਕਰੀ ਵੇਖ ਰਹੇ ਹੋ, ਇਹ ਤਾਂ ਸੇਲ ਹੋ ਗਈ ਹੈ ਤੇ ਇੱਕ ਵੀਰ ਨੇ ਖੁਦ ਰੱਖਣੀ ਹੈ ਤੇ ਬੱਕਰਾ ਰਹਿੰਦਾ, ਇਹ ਸੇਲ ਕਰਨਾ ਵੀਰ ਨੇ। ਮੁੱਲ ਫੋਨ ਤੇ ਹੈ ਜੀ, ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲ ਰਿਹਾ, ਇਹਦੇ ਤੇ ਸੰਪਰਕ ਕਰ ਸਕਦੇ ਹੋ। ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਦੇ ਵਿੱਚ ਚੈਨੇ ਵਾਲਾ ਰੋਡ ਦੇ ਉੱਪਰ ਘਰ ਹੈ ਵੀਰ ਦਾ, ਸੈਲਰ ਦੇ ਕੋਲ। ਸੰਪਰਕ ਕਰ ਸਕਦੇ ਹੋ ਜੀ, ਮੁੱਲ ਫੋਨ ਤੇ ਹੈ। ਬਰਬਰੀ ਨਸਲ ਹੈ ਤੇ ਏਜ ਹੈਗੀ ਹੈ ਬੱਕਰੇ ਦੀ 8 ਮਹੀਨੇ। ਤੇ ਅਗਰ ਤੁਸੀਂ ਵੀ ਐਡ ਲਵਾਉਣੀ ਚਾਹੁੰਦੇ ਹੋ, ਆਪਣੇ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਸੇਲ ਦੀ ਵੀਡੀਓ ਪਵਾਉਣੀ ਚਾਹੁੰਦੇ ਹੋ, ਤਾਂ ਫ੍ਰੀ ਐਡ ਹੈ ਜੀ। ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। WhatsApp number ਹੈ, ਨੋਟ ਕਰ ਸਕਦੇ ਹੋ, 600 ਪੂਰਾ 6724360। ਹਾਂਜੀ, 600 ਪੂਰਾ 6724360, ਇਹ ਸਾਡਾ WhatsApp number ਹੈ। ਇਹਦੇ ਤੇ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਫ੍ਰੀ ਐਡ ਆ। ਅਗਰ ਤੁਸੀਂ ਵੀ ਆਪਣੇ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਸੇਲ ਦੀ ਵੀਡੀਓ ਪਵਾਉਣੀ ਆ, ਫ੍ਰੀ ਐਡ ਹੈ ਜੀ। ਤੇ ਇਹ ਵੀਡੀਓ ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਦੇ ਵਿੱਚ ਇਹ ਵਾਲਾ ਬੱਕਰਾ ਸੇਲ ਹੈ। ਏਜ ਇਹਦੀ 8 ਮਹੀਨੇ ਹੈ ਤੇ ਬਹੁਤ ਸ਼ੌਂਕ ਨਾਲ ਪਾਲੇ ਹੋਏ ਆ ਵੀਰ ਨੇ। ਤੇ ਇੱਕ ਖੁੱਡੇ ਟਾਈਪ ਬਹੁਤ ਵੱਡਾ ਵੀ ਬਣਾ ਰੱਖਿਆ, ਜਿਹਦੇ ਵਿੱਚ ਖੁੱਲ੍ਹੇ ਛੱਡੇ ਹੋਏ ਨੇ। ਦੋ ਬੱਕਰੀਆਂ ਨੇ ਤੇ ਇੱਕ ਬੱਕਰਾ। ਤੇ ਬੱਕਰੀ ਇਹਨਾਂ ਦੇ ਵਿੱਚ ਇਹ ਵਾਲੀ ਸੇਲ ਹੋ ਗਈ ਹੈ ਜੋ ਤੁਸੀਂ ਸੱਜੇ ਪਾਸੇ ਵੇਖ ਰਹੇ ਹੋ, ਤੇ ਉਹ ਦੂਸਰੀ ਵੀਰ ਨੇ ਖੁਦ ਰੱਖਣੀ ਹੈ। ਤੇ ਇਹ ਬੱਕਰਾ ਵੀ ਸੇਲ ਕਰਨਾ ਜੀ। ਤੇ ਜੋ ਵੀਰ ਖਰੀਦਣ ਦਾ ਚਾਹਵਾਨ ਹੈ, ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨੰਬਰ ਦੁਬਾਰਾ ਨੋਟ ਕਰ ਸਕਦੇ ਹੋ ਵੀਰ ਦਾ, 7347498359। ਹਾਂਜੀ, ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਦੇ ਵਿੱਚ ਖੜ੍ਹਾ ਇਹ ਬੱਕਰਾ, ਉਮਰ 8 ਮਹੀਨੇ ਹੈ।
ਤੇ ਬਹੁਤ ਸ਼ੌਂਕ ਨਾਲ ਪਾਲੇ ਹੋਏ ਆ ਜੀ। ਜੋ ਵੀਰ ਖਰੀਦਣਾ ਚਾਹੁੰਦਾ ਹੈ ਤਾਂ ਸੰਪਰਕ ਕਰ ਸਕਦੇ ਹੋ ਵੀਰ ਨਾਲ। ਅਗਰ ਤੁਸੀਂ ਵੀ ਐਡ ਲਵਾਉਣੀ ਹੈ, ਫ੍ਰੀ ਐਡ ਹੈ, ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜੋ ਬੱਕਰਾ ਇਹ ਬਰਬਰੀ ਨਸਲ ਦਾ ਹੈ ਜੀ, ਏਜ 8 ਮਹੀਨਿਆਂ ਦੀ ਹੈ। ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਪੇਜ ਜ਼ਰੂਰ ਫੋਲੋ ਕਰਿਓ ਜੀ, ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਤੇ ਆਪਾਂ ਮਿਲਦੇ ਹਾਂ ਹੁਣ ਅਗਲੀ ਵੀਡੀਓ ਨਾਲ। ਧੰਨਵਾਦ ਜੀ।